ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ ਨੂੰ ਐਤਵਾਰ ਦਾ ਦਿਨ ਹੈ ਤੇ ਜੇਕਰ ਇਸ ਦਿਨ ਤੁਸੀਂ ਜੋਤ ਜਗਾ ਲੈਂਦੇ ਹੋ, ਦੇਸੀ ਘਿਓ ਦੀ ਜੋਤ ਜਗਾਉਂਦੇ ਹੋ, ਤਾਂ ਇਸ ਦੇ ਫਾਇਦੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਤੁਹਾਡੇ ਘਰ ਵਿੱਚ ਬਰਕਤਾਂ ਅਤੇ ਖੁਸ਼ੀਆਂ ਆ ਜਾਣਗੀਆਂ। ਇਸ ਦੇ ਫਾਇਦੇ ਸੁਣ ਕੇ ਤੁਹਾਡੇ ਹੋਸ਼ ਉੱਡਣ ਵਾਲੇ ਹਨ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਸ਼ਹੀਦਾਂ ਸਿੰਘਾਂ ਜੀ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਘਰ ਪਰਿਵਾਰ ਦੇ ਉੱਪਰ ਹਮੇਸ਼ਾ ਦੇ ਲਈ ਹੋ ਜਾਵੇ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਐਤਵਾਰ ਦੇ ਪਵਿੱਤਰ ਦਿਨ ਦੇ ਉੱਤੇ ਜੇਕਰ ਤੁਸੀਂ ਘਰਾਂ ਦੇ ਵਿੱਚ ਜੋਤ ਜਗਾਉਣੀ ਹੈ ਤਾਂ ਤੁਸੀਂ ਇਹਨਾਂ ਸਾਵਧਾਨੀਆਂ ਨੂੰ ਜ਼ਰੂਰ ਵਰਤ ਲਿਓ। ਘਰਾਂ ਦੇ ਵਿੱਚ ਜੋਤ ਜਗਾਉਣੀ ਚਾਹੀਦੀ ਹੈ ਜਾਂ ਨਹੀਂ? ਕਿਉਂਕਿ ਸਾਧ ਸੰਗਤ ਜੀ, ਬਹੁਤ ਸਾਰੇ ਭੈਣ ਭਰਾਵਾਂ ਦਾ ਇਹੀ ਸਵਾਲ ਹੁੰਦਾ ਹੈ ਕਿ ਅਸੀਂ ਸ਼ਹੀਦ ਸਿੰਘਾਂ ਦੇ ਨਾਮ ਦੀ ਜੋਤ ਜਗਾ ਸਕਦੇ ਹਾਂ, ਜੋਤ ਨੂੰ ਕਿਸ ਤਰ੍ਹਾਂ ਲਗਾਉਣਾ ਚਾਹੀਦਾ ਹੈ ਤੇ ਕਿਵੇਂ ਸੰਭਾਲ ਕਰਨੀ ਚਾਹੀਦੀ ਹੈ। ਇਹ ਸਾਰੀ ਹੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਕਰਨ ਵਾਲੇ ਹਾਂ ਜੀ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਸਿੱਖ ਧਰਮ ਦੇ ਵਿੱਚ ਜੋਤ ਦੀ ਬੜੀ ਮਹੱਤਤਾ ਹੈ। ਕਈ ਵਾਰੀ ਸੰਗਤਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੁੰਦਾ ਕਿ ਇਸ ਦੀ ਅਸਲ ਵਿੱਚ ਮਰਿਆਦਾ ਕੀ ਹੈ। ਕਈ ਵਾਰ ਅਸੀਂ ਜੋਤ ਜਗਾਉਣ ਸਮੇਂ ਕੁਝ ਗਲਤੀਆਂ ਕਰ ਬੈਠਦੇ ਹਾਂ, ਤਾਂ ਘਰਾਂ ਵਿੱਚ ਜਿਹੜੀਆਂ ਵੀ ਬੀਬੀਆਂ ਹਨ ਜਾਂ ਜਿਹੜੇ ਵੀ ਗੁਰਸਿੱਖ ਵੀਰ ਜੋਤ ਲਗਾਉਂਦੇ ਹਨ, ਉਹ ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸਰਵਣ ਕਰ ਲੈਣ ਜੀ ਤੇ ਇਹ ਮਰਿਆਦਾ ਦੇ ਬਾਰੇ ਦੂਜਿਆਂ ਨੂੰ ਵੀ ਦੱਸ ਦੇਣਾ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਮਰਿਆਦਾ ਦੇ ਸੰਬੰਧ ਵਿੱਚ ਕੀ ਹੈ, ਘਰ ਦੇ ਵਿੱਚ ਜਿਹੜੀ ਜੋਤ ਆਪਾਂ ਜਗਾਉਂਦੇ ਆ, ਕਈ ਵਾਰੀ ਲੋਕ ਵੱਡੀ ਗਲਤੀ ਕਰਦੇ ਹਨ, ਉਹਨਾਂ ਨੂੰ ਮਰਿਆਦਾ ਦਾ ਪਤਾ ਨਹੀਂ ਹੁੰਦਾ, ਜੋਤ ਨੂੰ ਨੀਵੀਂ ਜਗ੍ਹਾ ਤੇ ਰੱਖ ਦਿੰਦੇ ਹਨ। ਜੋਤ ਹਮੇਸ਼ਾ ਸਾਧ ਸੰਗਤ ਜੀ ਉੱਚੀ ਜਗ੍ਹਾ ਤੇ ਰੱਖ ਕੇ ਜਗਾਉਣੀ ਚਾਹੀਦੀ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਥੱਲੇ ਰੱਖ ਕੇ ਜੋਤ ਜਗਾ ਦਿੰਦੇ ਹਾਂ, ਇਹ ਜੋਤ ਦੀ ਮਰਿਆਦਾ ਨਹੀਂ ਹੈ। ਤੁਸੀਂ ਵੇਖਿਆ ਹੋਣਾ ਹੈ ਕਿ ਅਖੰਡ ਪਾਠ ਸਾਹਿਬ ਜੀ ਦੇ ਵਿੱਚ ਜਦੋਂ ਜੋਤ ਜਗਾਈ ਜਾਂਦੀ ਹੈ ਤੇ ਕਿਸੇ ਵੀ ਆਪਾਂ ਧਾਰਮਿਕ ਸਥਾਨ ਤੇ ਜਾਂਦੇ ਹਾਂ, ਉਹ ਹਮੇਸ਼ਾ ਉੱਚੀ ਜਗ੍ਹਾ ਤੇ ਹੀ ਜੋਤ ਜਗਾਉਂਦੇ ਹਨ। ਹੁਣ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਸਦਾ ਹੀ ਸ਼ਹੀਦਾਂ ਸਿੰਘਾਂ ਦੀ ਜੋਤ ਜਗਦੀ ਰਹਿੰਦੀ ਹੈ, ਉਹ ਕਦੇ ਵੀ ਨੀਚੇ ਸਥਾਨ ਤੇ ਥੋੜਾ ਹੁੰਦੀ ਹੈ। ਸ਼ਹੀਦਾਂ ਸਿੰਘਾਂ ਦੀ ਜੋਤ ਉੱਚੀ ਜਗ੍ਹਾ ਤੇ ਹੁੰਦੀ ਹੈ, ਤਾਂ ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ।
ਪਹਿਲੀ ਗੱਲ ਤਾਂ ਇਹ ਹੀ ਕਿ ਜੋਤ ਨੂੰ ਹਮੇਸ਼ਾ ਉੱਚੇ ਸਥਾਨ ਤੇ ਹੀ ਰੱਖਣਾ ਚਾਹੀਦਾ ਹੈ, ਬੜਾ ਅਦਬ ਕਰਨਾ ਚਾਹੀਦਾ ਹੈ, ਸਤਿਕਾਰ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਜਿਹੜੀ ਜੋਤ ਹੈ ਹਮੇਸ਼ਾ ਦੇਸੀ ਘਿਓ ਦੀ ਹੋਣੀ ਚਾਹੀਦੀ ਹੈ। ਸਿੱਖ ਧਰਮ ਦੇ ਵਿੱਚ ਤਾਂ ਇਸ ਤਰ੍ਹਾਂ ਦੀ ਜੋਤ ਜਿਹੜੀ ਹੈ ਉਹ ਦੇਸੀ ਘਿਓ ਦੀ ਹੀ ਲਗਾਇਆ ਕਰੋ। ਕੁਝ ਲੋਕ ਟਿੱਪਣੀਆਂ ਵੀ ਕਰਦੇ ਹਨ ਕਿ ਜੋਤ ਦੇਸੀ ਘਿਓ ਦੀ ਨਹੀਂ ਲਾਉਣੀ ਚਾਹੀਦੀ, ਦੇਸੀ ਘਿਓ ਖਰਾਬ ਹੋ ਜਾਂਦਾ ਹੈ। ਸਾਧ ਸੰਗਤ ਜੀ, ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਹੈ ਕਿ ਇਹਦੀ ਅਸਲ ਵਿੱਚ ਮਰਿਆਦਾ ਕੀ ਹੈ। ਇਹ ਤਾਂ ਪੁਰਾਣੇ ਸਮੇਂ ਤੋਂ ਮਰਿਆਦਾ ਚੱਲਦੀ ਆ ਰਹੀ ਹੈ। ਇਹ ਜੋਤ ਜਿਹੜੀ ਹੈ ਗੁਰੂ ਘਰਾਂ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ, ਸੰਗਤਾਂ ਉਹਨੂੰ ਨਤਮਸਤਕ ਕਰਦੀਆਂ ਨੇ ਤੇ ਉਹਨਾਂ ਦੀ ਸ਼ਰਧਾ ਬਣੀ ਹੁੰਦੀ ਹੈ। ਜਿਹਨੇ ਕਦੇ ਬਾਹਰ ਜੋਤ ਨਹੀਂ ਜਗਾਈ, ਉਹ ਆਪਣੇ ਮਨ ਦੀ ਜੋਤ ਜਿਹੜੀ ਹੈ ਉਹਨੂੰ ਕਿਵੇਂ ਜਗਾਵੇਗਾ? ਤਾਂ ਸਾਧ ਸੰਗਤ ਜੀ, ਜੋਤ ਜਗਾਉਂਦੇ ਸਮੇਂ ਉਹ ਜਗ੍ਹਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਉਹ ਜਿਹੜੀ ਜਗ੍ਹਾ ਹੈ ਉਹਦੇ ਉੱਤੇ ਮਿੱਟੀ ਪਈ ਹੋਵੇ। ਕਈ ਵਾਰੀ ਕੀ ਹੁੰਦਾ ਹੈ ਕਿ ਤੁਸੀਂ ਜਿੱਥੇ ਜੋਤ ਜਗਾਉਂਦੇ ਹੋ, ਜੋਤ ਵਿੱਚੋਂ ਬਾਹਰ ਜਿਹੜੀ ਉਹ ਡਿੱਗ ਰਹੀ ਹੁੰਦੀ ਹੈ ਜਾਂ ਧੂਪ ਵੀ ਘਰਾਂ ਦੇ ਵਿੱਚ ਲਗਾਉਂਦੇ ਆ ਤੇ ਅਸੀਂ ਉਸ ਜਗ੍ਹਾ ਦੀ ਸਾਫ਼ ਸਫਾਈ ਹਰ ਰੋਜ਼ ਨਹੀਂ ਕਰਦੇ। ਅਸੀਂ ਵੇਖਦੇ ਹਾਂ ਕਈ ਘਰਾਂ ਦੇ ਵਿੱਚ ਜੋਤ ਦੇ ਆਸ-ਪਾਸ ਦੀ ਸਫਾਈ ਵੀ ਨਹੀਂ ਹੁੰਦੀ। ਜਿਹਦੇ ਘਰ ਵਿੱਚ ਗੁਟਕਾ ਸਾਹਿਬ ਦਾ ਸਤਿਕਾਰ ਨਹੀਂ, ਜਿਹੜੇ ਘਰ ਵਿੱਚ ਪੋਥੀ ਸਾਹਿਬ ਦਾ ਸਤਿਕਾਰ ਨਹੀਂ, ਜਿਹੜੇ ਘਰ ਦੇ ਵਿੱਚ ਗੁਰੂ ਦੀ ਜੋਤ ਦਾ ਸਤਿਕਾਰ ਨਹੀਂ, ਉਹ ਗੁਰੂ ਘਰ ਤੋਂ ਕਦੇ ਖੁਸ਼ੀਆਂ ਪ੍ਰਾਪਤ ਨਹੀਂ ਕਰ ਸਕਦੇ। ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਕੁਝ ਨਹੀਂ ਲੈ ਸਕਣਗੇ। ਇਸ ਕਰਕੇ ਸਤਿਕਾਰ ਅਦਬ ਕਰਨਾ ਬੜਾ ਜ਼ਰੂਰੀ ਹੈ। ਸਾਧ ਸੰਗਤ ਜੀ, ਸਫਾਈ 'ਚ ਤਾਂ ਰੱਬ ਵਸਦਾ ਹੈ, ਇਸ ਕਰਕੇ ਤੁਸੀਂ ਪੂਰੀ ਸਾਫ਼ ਸਫਾਈ ਦੇ ਨਾਲ ਹੀ ਜੋਤ ਲਗਾਉਣੀ ਹੈ। ਆਪਣੇ ਕਈ ਵਾਰੀ ਮਿੱਟੀ ਬੜੀ ਉੱਡਦੀ ਹੈ, ਮਿੱਟੀ ਦੇ ਨਿੱਕੇ ਨਿੱਕੇ ਬਰੀਕ ਕਣ ਹੁੰਦੇ ਹਨ, ਕਿਵੇਂ ਨਾ ਕਿਵੇਂ ਜਾਲੀਆਂ ਦੇ ਵਿੱਚੋਂ ਹੀ ਅੰਦਰ ਆ ਜਾਂਦੇ ਹਨ। ਕਈ ਵਾਰੀ ਸਾਨੂੰ ਇੰਜ ਹੁੰਦਾ ਹੈ ਕਿ ਘਰਾਂ ਵਿੱਚ ਜਾਲੀਆਂ ਲੱਗੀਆਂ ਹਨ, ਕਿਹੜਾ ਮਿੱਟੀ ਅੰਦਰ ਆ ਜਾਵੇਗੀ। ਚੰਗੀ ਤਰ੍ਹਾਂ ਵੇਖਿਓ ਸਾਧ ਸੰਗਤ ਜੀ, ਕੱਪੜਾ ਫੇਰ ਕੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਮਿੱਟੀ ਕਿੰਨੀ ਆਉਂਦੀ ਹੈ। ਸਫਾਈ ਜਿਵੇਂ ਕਮਰਿਆਂ ਦੀ ਰੱਖਣੀ ਜ਼ਰੂਰੀ ਹੈ, ਉਸੇ ਤਰ੍ਹਾਂ ਹੀ ਬਿਲਕੁਲ ਜਿੱਥੇ ਜੋਤ ਲੱਗਦੀ ਹੈ ਉੱਥੇ ਵੀ ਵੱਧ ਤੋਂ ਵੱਧ ਸਫਾਈ ਰੱਖਣੀ ਜ਼ਰੂਰੀ ਹੈ। ਤਾਂ ਇਹ ਬੜੀ ਹੀ ਮਹੱਤਵਪੂਰਨ ਗੱਲ ਹੈ, ਇਸ ਨੂੰ ਪੱਲੇ ਨਾਲ ਬੰਨ੍ਹ ਲੈਣਾ ਜੀ। ਫਿਰ ਘਰ ਦੇ ਵਿੱਚ ਆਪ ਜੀ ਦੇ ਜਦੋਂ ਗੁਰੂ ਦਾ ਸਤਿਕਾਰ ਹੋਵੇਗਾ, ਫਿਰ ਤੁਹਾਡਾ ਸਤਿਕਾਰ ਹੋਣਾ ਕੋਈ ਔਖੀ ਗੱਲ ਨਹੀਂ। ਸਾਧ ਸੰਗਤ ਜੀ, ਜੋਤ ਜਦੋਂ ਆਪਾਂ ਜਗਾ ਦਿੱਤੀ ਹੈ, ਉਹਨੂੰ ਬੁਝਾਈਏ ਕਿਵੇਂ? ਕਈ ਏਡੇ ਮੂਰਖ ਹੁੰਦੇ ਹਨ, ਮਾਫ ਕਰਨਾ ਸਾਧ ਸੰਗਤ ਜੀ, ਉਹ ਫੂਕ ਮਾਰਨ ਲੱਗ ਪੈਂਦੇ ਹਨ ਜੋਤ ਨੂੰ। ਜਿਹੜੇ ਆਪਣੇ ਮੂੰਹ ਦੇ ਵਿੱਚੋਂ ਹਵਾ ਹੁੰਦੀ ਉਹ ਤਾਂ ਝੂਠੀ ਹੁੰਦੀ ਹੈ। ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ ਕਿ ਸਾਰਾ ਕੁਝ ਹੀ ਜਗਤ ਝੂਠਾ ਹੈ।
ਭਾਵ ਕਿ ਇੱਕ ਮਰਿਆਦਾ ਹੁੰਦੀ ਹੈ, ਆਪਾਂ ਮਰਿਆਦਾ ਦਾ ਪਾਲਣ ਕਰਨਾ ਹੈ, ਮਰਿਆਦਾ ਕਾਇਮ ਕਰਨੀ ਹੈ। ਜੋ ਆਪ ਮਰਿਆਦਾ ਸਿੱਖੀ ਉਹੀ ਤਾਂ ਦੂਜਿਆਂ ਨੂੰ ਸਿਖਾਵਾਂਗੇ। ਜੋਤ ਨੂੰ ਫੂਕ ਮਾਰ ਕੇ ਕਦੇ ਵੀ ਨਹੀਂ ਬੁਝਾਉਣਾ ਚਾਹੀਦਾ। ਜੋਤ ਹਮੇਸ਼ਾ ਜਿਹੜੀ ਉਹਨੂੰ ਜਗਦਿਆਂ ਹੀ ਰਹਿਣ ਦੇਣਾ ਚਾਹੀਦਾ ਹੈ। ਸਾਧ ਸੰਗਤ ਜੀ, ਸਾਡੇ ਕਹਿਣ ਦਾ ਭਾਵ ਹੈ ਕਿ ਜੋਤ ਦੇ ਉੱਪਰ ਪਾਣੀ ਪਾ ਕੇ ਵੀ ਨਹੀਂ ਬੁਝਾਉਣਾ ਚਾਹੀਦਾ ਤੇ ਨਾ ਹੀ ਫੂਕ ਮਾਰ ਕੇ ਬੁਝਾਉਣਾ ਚਾਹੀਦਾ ਹੈ। ਅਸੀਂ ਤਾਂ ਹੈਰਾਨ ਹਾਂ, ਅਸੀਂ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਨੂੰ ਧਿਆਨ ਦੇ ਨਾਲ ਨਹੀਂ ਸੁਣਦੇ। ਅੱਜ ਤੱਕ ਬਜ਼ੁਰਗਾਂ ਦਾ ਜੋਤ ਵਿੱਚ ਇੰਨਾ ਵਿਸ਼ਵਾਸ ਸੀ ਕਿ ਜਦੋਂ ਉਹਨਾਂ ਨੇ ਸ਼ਾਮ ਨੂੰ ਬੱਤੀ ਵੀ ਜਗਾਉਣੀ ਤਾਂ ਵਾਹਿਗੁਰੂ ਕਹਿਣਾ। ਅੱਜ ਦੇ ਲੋਕ ਨਹੀਂ ਆਖਦੇ। ਅੱਜ ਤਾਂ ਆਪਾਂ ਸੱਚ ਛੱਡਦੇ ਹੀ ਜਾ ਰਹੇ ਹਾਂ। ਅਸੀਂ ਪਦਾਰਥਵਾਦ ਦੇ ਲੋਕ ਬਣ ਚੁੱਕੇ ਹਾਂ। ਤੁਸੀਂ ਸੁਣਿਆ ਹੋਵੇਗਾ ਪੁਰਾਣੇ ਬਜ਼ੁਰਗਾਂ ਨੇ ਜਦੋਂ ਸ਼ਾਮ ਹੋਣੀ, ਉਧਰੋਂ ਬਾਬਾ ਜੀ ਨੇ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਕਰਨਾ, ਇਹਨਾਂ ਨੇ ਕਹਿਣਾ ਵਾਹਿਗੁਰੂ, ਜਾਂ ਫਿਰ ਬੱਤੀ ਜਗਾਉਣੀ ਤੇ ਕਹਿਣਾ ਵਾਹਿਗੁਰੂ ਵਾਹਿਗੁਰੂ ਆਖਦੇ ਹੀ ਰਹਿਣਾ। ਹਰ ਵੇਲੇ ਇਹਨਾਂ ਦੇ ਮਨ ਵਿੱਚ ਵਾਹਿਗੁਰੂ ਚੱਲਦਾ ਰਹਿੰਦਾ ਸੀ ਤੇ ਇਹ ਉਸ ਵੇਲੇ ਖੁਸ਼ ਵੀ ਕਿੰਨੇ ਸਨ। ਅੱਜ ਸਾਨੂੰ ਮਰਿਆਦਾ ਭੁੱਲਦੀ ਜਾ ਰਹੀ ਹੈ। ਵੱਡੀ ਗਲਤੀ ਹੈ ਤਾਂ ਜੋਤ ਨੂੰ ਕਦੇ ਫੂਕ ਵੀ ਮਾਰ ਕੇ ਨਹੀਂ ਬੁਝਾਉਣਾ ਚਾਹੀਦਾ। ਇਹ ਗੱਲ ਤੁਸੀਂ ਭੁੱਲ ਕੇ ਵੀ ਨਾ ਕਰਿਓ। ਕੋਈ ਗੱਲ ਨਹੀਂ ਜੇ ਕਈ ਵਾਰ ਹੁੰਦਾ ਕਿ ਤੁਸੀਂ ਇਹ ਸੁਣ ਰਹੇ ਹੋ ਵਿਚਾਰ ਤੇ ਤੁਸੀਂ ਆਖਦੇ ਹੋ ਮੈਂ ਤਾਂ ਇਹ ਗਲਤੀ ਕਰ ਬੈਠਾ ਹਾਂ। ਤੁਸੀਂ ਗੱਲ ਅੱਗੇ ਤੋਂ ਸਮਝ ਲੈਣੀ। ਗੁਰੂ ਗ੍ਰੰਥ ਸਾਹਿਬ ਜੀ ਤਾਂ ਔਗਣਾਂ ਨੂੰ ਬਖਸ਼ ਲੈਂਦੇ ਹਨ। ਸਾਨੂੰ ਪਤਾ ਨਹੀਂ ਸੀ। ਇਹ ਮੈਂ ਤੁਹਾਨੂੰ ਜਿਹੜੀਆਂ ਹੁਣ ਗੱਲਾਂ ਜੋਤ ਬਾਰੇ ਦੱਸੀਆਂ ਹਨ, ਉਹਨਾਂ ਤੇ ਅਮਲ ਜ਼ਰੂਰ ਕਰ ਲੈਣਾ। ਸਾਧ ਸੰਗਤ ਜੀ, ਕਈ ਵਾਰੀ ਅਸੀਂ ਜੋਤ ਬੁਝਾਉਂਦੇ ਹਾਂ, ਆਸੇ-ਪਾਸੇ ਪਲਾਸਟਿਕ ਦੇ ਮੋਮੀ ਕਾਗਜ਼ ਦੇ ਲਿਫਾਫੇ ਅਸੀਂ ਜਦੋਂ ਰੱਖੇ ਹੁੰਦੇ ਹਨ, ਇਹ ਵੀ ਨਾਲ ਹੀ ਰੱਖ ਦਿੰਦੇ ਹਾਂ। ਕਈ ਵਾਰੀ ਧੂਫ ਵਾਲੇ ਲਿਫਾਫੇ ਹੁੰਦੇ ਹਨ, ਉਹ ਵੀ ਜੋਤ ਦੇ ਕੋਲ ਹੀ ਰੱਖ ਦਿੰਦੇ ਹਾਂ। ਉਹਦੇ ਨਾਲ ਅੱਗ ਲੱਗਣ ਦਾ ਖਤਰਾ ਫਿਰ ਵੱਧ ਜਾਂਦਾ ਹੈ। ਇਹ ਸਾਵਧਾਨੀ ਵਰਤਣੀ ਬੜੀ ਜ਼ਰੂਰੀ ਹੈ। ਇਹ ਨਾ ਹੋਵੇ ਕਿ ਆਪਾਂ ਸ਼ਰਧਾ ਭਾਵਨਾ ਦੇ ਨਾਲ ਜੋਤ ਜਗਾਈਏ ਤੇ ਆਪਣਾ ਹੀ ਨੁਕਸਾਨ ਕਰਵਾ ਬੈਠੀਏ ਤੇ ਦੋਸ਼ ਜਿਹੜਾ ਇਹੋ ਗੁਰੂ ਨੂੰ ਦੇ ਦਈਏ। ਸਾਧ ਸੰਗਤ ਜੀ, ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। ਮੋਮੀ ਕਾਗਜ਼, ਪਲਾਸਟਿਕ ਦੇ ਲਿਫਾਫੇ ਜਿਹੜੇ ਹੁੰਦੇ ਹਨ, ਉਹਨਾਂ ਨੂੰ ਅੱਗ ਬੜੀ ਛੇਤੀ ਲੱਗਦੀ ਹੈ। ਇਸ ਲਈ ਤੁਸੀਂ ਜੋਤ ਜਗਾਉਂਦੇ ਸਮੇਂ ਇਸ ਸਾਵਧਾਨੀ ਨੂੰ ਵਰਤ ਲੈਣਾ। ਕਈ ਵਾਰ ਸਾਡੀ ਅਣਗਹਿਲੀ ਦੇ ਕਾਰਨ ਅਣਹੋਣੀ ਘਟਨਾ ਵਾਪਰ ਜਾਂਦੀ ਹੈ। ਭੁੱਲ ਕੇ ਵੀ ਇਸ ਚੀਜ਼ ਨੂੰ ਤੁਸੀਂ ਨਹੀਂ ਕਰਨਾ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜੋਤ ਦਾ ਅਸਲ ਮਹੱਤਵ ਕੀ ਹੈ, ਜੋਤ ਕਿਉਂ ਲਗਾਈ ਜਾਂਦੀ ਹੈ। ਪੁਰਾਣੇ ਬਜ਼ੁਰਗ, ਪੁਰਾਣੀਆਂ ਬੀਬੀਆਂ ਉਹ ਘਰ ਦੇ ਵਿੱਚ ਜੋਤ ਲਗਾਉਂਦੇ ਸਨ, ਪਰ ਅਸੀਂ ਹੁਣ ਹਟ ਚੁੱਕੇ ਹਾਂ। ਆਪਾਂ ਕਿਉਂ ਨਹੀਂ ਜਗਾਉਂਦੇ ਜੋਤ? ਜੋਤ ਤਾਂ ਸਭ ਤੋਂ ਪਹਿਲੀ ਗੱਲ ਹੈ। ਜਿਹੜੀਆਂ ਅੱਜ ਕੱਲ੍ਹ ਧੂਫਾਂ ਵਿਕਦੀਆਂ ਹਨ ਬਾਜ਼ਾਰ ਦੇ ਵਿੱਚ, ਉਹਨਾਂ ਵਿੱਚ ਕੀ ਮਿਲਾਵਟ ਹੋਈ ਹੈ, ਉਹਦੇ ਬਾਰੇ ਤਾਂ ਸਾਨੂੰ ਕੁਝ ਵੀ ਪਤਾ ਨਹੀਂ ਹੁੰਦਾ। ਉਹਦਾ ਕਈ ਵਾਰ ਧੂੰਆਂ ਸਾਡੇ ਨੱਕ ਦੇ ਵਿੱਚ ਹੁੰਦਾ ਹੈ, ਹਾਨੀਕਾਰਕ ਬਣ ਜਾਂਦਾ ਹੈ, ਗਲੇ ਲਈ ਹਾਨੀਕਾਰਕ ਬਣ ਜਾਂਦਾ ਹੈ।
ਇਹ ਗੱਲ ਪਾਠੀ ਸਿੰਘ ਵੱਧ ਜਾਣਦੇ ਹਨ। ਉਹਦੇ ਨਾਲੋਂ ਤਾਂ ਭਾਈ ਜਿਹੜੀ ਜੋਤ ਹੈ ਉਹ ਲਾਉਣੀ ਬੜੀ ਵਧੀਆ ਹੈ। ਅਗਰਬੱਤੀ ਦੇ ਨਾਲੋਂ ਵੀ ਜੋਤ ਦਾ ਮਹੱਤਵ ਜ਼ਿਆਦਾ ਮੰਨਿਆ ਜਾਂਦਾ ਹੈ, ਕਿਉਂਕਿ ਹੁਣ ਕਿਹੜਾ ਅਗਰਬੱਤੀ ਘਰ ਵਿੱਚ ਤਿਆਰ ਕਰਦੇ ਹਨ। ਪਹਿਲਾਂ ਹੁੰਦਾ ਸੀ ਕਿ ਸਮਾਨ ਲਿਆਉਣਾ ਤੇ ਉਹਦੀ ਬਜ਼ੁਰਗਾਂ ਨੇ ਘਰ ਵਿੱਚ ਹੀ ਅਗਰਬੱਤੀ ਤਿਆਰ ਕਰ ਲੈਣੀ, ਤੇ ਤੁਸੀਂ ਵੇਖੀ ਹੋਵੇਗੀ ਕਿ ਕੋਲਿਆਂ ਤੇ ਪਾਈ ਹੋਈ ਹੌਲੀ-ਹੌਲੀ ਅਗਰਬੱਤੀ ਤਿਆਰ ਕਰਦੇ ਰਹਿਣਾ। ਅਖੰਡ ਪਾਠ ਸਾਹਿਬ ਦੇ ਵਿੱਚ ਵੀ ਲਗਾਈ ਜਾਂਦੀ ਸੀ, ਕਿਉਂਕਿ ਉਸ ਸਮੇਂ ਬਾਜ਼ਾਰਾਂ ਦੇ ਵਿੱਚ ਨਹੀਂ ਸੀ ਵਿਕਦੀ। ਸਾਧ ਸੰਗਤ ਜੀ, ਐਤਵਾਰ ਦੇ ਦਿਨ ਤੁਸੀਂ ਪਰਮਾਤਮਾ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਜੋਤ ਜਗਾ ਕੇ ਤੁਸੀਂ ਪੰਜ ਬਾਣੀਆਂ ਦਾ ਪਾਠ, ਜੇਕਰ ਤੁਸੀਂ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਸਕਦੇ ਤਾਂ ਕਮ ਸੇ ਕਮ ਤੁਸੀਂ moolmantar ਦਾ ਜਾਪ ਹੀ ਕਰ ਲਓ। ਜੇਕਰ moolmantar ਦਾ ਜਾਪ ਕਰ ਰਹੇ ਹੋ, ਜੇਕਰ ਤੁਹਾਡੇ ਕੋਲ ਸਮਾਂ ਹੈ ਤਾਂ ਤੁਸੀਂ ਇਸ ਦਿਨ ਇੱਕ sukhmanisahib ਜੀ ਦਾ ਪਾਠ ਵੀ ਕਰ ਸਕਦੇ ਹੋ। ਵੇਖ ਲੈਣਾ, ਫਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇਗੀ, ਕਿਉਂਕਿ sukhmanisahib ਦਾ ਪਾਠ ਤਾਂ ਹੈ ਹੀ ਸੁੱਖਾਂ ਦੀ ਮਣੀ, ਤੁਹਾਨੂੰ ਸੁੱਖ ਦੇਣ ਲਈ ਹੈ। ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦੇਵੇਗਾ ਇਹ ਇੱਕ ਪਾਠ। ਜੇਕਰ ਇੰਨਾ ਸਮਾਂ ਤੁਹਾਡੇ ਕੋਲ ਨਾ ਹੋਵੇ ਤਾਂ moolmantar ਦਾ ਜਾਪ, gurmantar ਦਾ ਜਾਪ ਹੀ ਕਰ ਲਿਆ ਕਰੋ, ਤਾਂ ਵੇਖ ਲੈਣਾ ਪਰਮਾਤਮਾ ਤੁਹਾਡੇ ਨਾਲ ਹਰ ਜਗ੍ਹਾ ਸਹਾਈ ਹੋ ਜਾਣਗੇ। ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਨਾਲ ਬਣ ਜਾਵੇਗੀ, ਤੁਹਾਡੇ ਸਾਰੇ ਹੀ ਕਾਰਜ ਰਾਸ ਹੋ ਜਾਣਗੇ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।